ਆਹ ਦੇਖੋ ਬਾਈ, ਆਂਵਲੇ ਦਾ ਮੁਰੱਬਾ ਦੇਖੋ ਕਿਵੇਂ ਤਿਆਰ ਕਰਦੇ ਆ। ਪਹਿਲਾਂ ਦੇਖੋ ਆਂਵਲੇ ਨੂੰ ਉਬਾਲਿਆ। ਆਹ ਦੇਖੋ, ਸਾਫ਼ ਪਾਣੀ ਨਾਲ ਧੋਣ ਲੱਗੇ ਪਏ ਆ। ਦੇਖਦੇ ਜਾਓ ਬਾਈ ਜੀ, ਕਿਵੇਂ ਤਿਆਰ ਕਰਦੇ ਆ ਇਹ ਆਂਵਲੇ ਦਾ ਮੁਰੱਬਾ। ਇਹ ਚੱਕੋ, ਡਰੰਮ ਦੇ ਵਿੱਚ ਪਾ ਕੇ ਅੱਗੇ ਸਾਫ਼ ਕਰਕੇ ਅੱਗੇ ਲੈ ਕੇ ਟਰੇਆਂ 'ਚ ਪਾਤਾ। ਦੇਖੋ, ਅੱਗੇ ਮਸ਼ੀਨ ਦੇ ਵਿੱਚ ਧੱਕਤਾ, ਉਹ ਸੂਈਆਂ ਜਿਹੀਆਂ ਵਿੱਚ ਦੀ ਫੇਰਤੀਆਂ। ਦੇਖੋ, ਬਣੀ ਜਾਂਦਾ ਬਈ ਅੱਗੇ ਅੱਗੇ, ਦੇਖਦੇ ਜਾਓ। ਇਸ ਤਰ੍ਹਾਂ ਤਿਆਰ ਕਰਦੇ ਆ। ਦੇਖੋ, ਅੱਗੇ ਢੋਲ ਦੇ ਵਿੱਚ ਫੇਰ ਪਲਟੀ ਕਰਤਾ। ਆਹ ਚੱਕੋ, ਵੱਡੇ ਵੱਡੇ ਦੇਗੇ, ਪਾਣੀ ਪਾਇਆ ਇਹਨਾਂ 'ਚ, ਫਿਰ ਇਹਦੇ ਵਿੱਚ ਹੋਰ ਦੇਗੇ। ਦੇਖੋ, ਉਬਾਲਣੇ ਸ਼ੁਰੂ। ਦੇਖੋ, ਪਾਣੀ ਪਾ ਕੇ ਇਹਨਾਂ ਨੂੰ ਹੁਣ ਦੁਬਾਰੇ ਉਬਾਲਤਾ, ਛੱਡਤੀ ਅੱਗ। ਚੱਕੋ, ਉਬਲ ਗਏ ਬਾਈ ਜੀ। ਉਬਲਣ ਤੋਂ ਬਾਅਦ ਦੇਖੋ, ਇਹ ਡਰੰਮ ਦੇ ਵਿੱਚ, ਢੋਲ ਦੇ ਵਿੱਚ ਕੱਢੇ, ਉੱਧਰ ਲੈ ਗਏ। ਦੇਖਦੇ ਜਾਓ। ਪਾਣੀ 'ਚ ਉਬਾਲਣ ਤੋਂ ਬਾਅਦ ਇੱਧਰ ਆ ਗਏ। ਇਹ ਦੇਖੋ, ਹੁਣ ਫੇਰ ਸਾਫ਼ ਪਾਣੀ ਨਾਲ ਸਾਫ਼ ਕਰਤੇ ਇਹ। ਤੇ ਹੁਣ ਇਹਨਾਂ ਵਿੱਚੋਂ ਪਾਣੀ ਕੱਢ ਕੇ ਇਹ ਚੱਕੋ, ਦੁਬਾਰਾ ਫੇਰ ਉਹੀ ਦੇਗਿਆਂ ਦੇ ਵਿੱਚ ਪਾਤੇ। ਵਿੱਚ ਆ ਦੇਖੋ, ਖੰਡ ਪਾਤੀ। ਇਹ ਦੇਖੋ, ਖੰਡ ਦੇ ਵਿੱਚ ਮਿਲਾ ਕੇ ਇਹਨਾਂ ਨੂੰ, ਦੇਖੋ, ਇੰਨੀ ਚੀਨੀ ਪਾਉਂਦੇ ਆ ਬਾਈ ਜੀ। ਇਹ ਚੱਕੋ, ਲਓ ਜੀ। ਇਹਨਾਂ ਨੂੰ ਹੁਣ ਅਲੱਗ ਕਰੀ ਜਾਂਦੇ ਆ। ਦੇਖਦੇ ਜਾਓ ਬਾਈ ਜੀ, ਇਹ ਉਹ ਧਰਤੇ ਫੇਰ। ਇਹ ਹੁਣ ਖੰਡ ਵਿੱਚ ਮਿਲਾ ਕੇ ਉਬਾਲਤੇ। ਦੇਖੋ, ਹੁਣ ਉਹਦੇ ਵਿੱਚ ਪਕਾ ਕੇ ਇੱਧਰ ਕੱਢਤੇ। ਦੇਖੋ, ਖੰਡ ਪਾਉਣ ਤੋਂ ਬਾਅਦ ਆਹ ਦੇਖੋ ਬਾਈ ਜੀ, ਤਿਆਰ ਹੋ ਗਿਆ ਮੁਰੱਬਾ। ਇਹ ਦੇਖੋ, ਇਹ ਦੇਖੋ, ਵਿੱਚੋਂ ਰਸ ਦੇ ਹੁਣ ਕੱਢ ਲਿਆ। ਚੱਕੋ, ਭਰਤੇ ਪੀਪੇ, ਹੋਣ ਲੱਗ ਗਈ ਬਾਈ ਪੈਕਿੰਗ। ਚੱਕੋ, ਇਹ ਆ ਬਾਈ ਤਿਆਰ ਮੁਰੱਬਾ ਔਲੇ ਦਾ। ਆਹ ਦੇਖੋ, ਵੇਟ ਕੀਤਾ। ਚੱਕੋ, ਵਿੱਚ ਪਾਇਆ ਰਸ। ਚੱਕੋ, ਇੱਦਾਂ ਤਿਆਰ ਕਰਦੇ ਆ। ਚੱਕੋ ਬਾਈ ਜੀ, ਤਿਆਰ ਹੈ ਔਲੇ ਦਾ ਮੁਰੱਬਾ।